ਸਾਡੇ ਕੋਲੇ ਆਈਐਸਐਲ ਵਾਲੇ ਆਏ ਸੀਗੇ ਮੁੰਡੇ ਜਾਣਦੇ ਹੋਣਗੇ ਇਹ ਇੰਡੀਅਨ ਸੌਕਰ ਲੀਗ ਜਿਹੜੀ ਚੱਲਦੀ ਹੈ ਉਹ ਕਹਿੰਦੇ ਸਾਨੂੰ ਗਰਾਊਂਡ ਦੇ ਦਿਓ ਵਧੀਆ ਵਧੀਆ ਅਸੀਂ ਗਰਾਊਂਡ ਵੀ ਸਾਰੇ ਠੀਕ ਕਰਾਂਗੇ ਤੇ ਉੱਥੇ ਮੈਚ ਵੀ ਜਿਹੜੇ ਜਿਵੇਂ ਆਈਪੀਐਲ ਚੱਲਦੀ ਹੈ ਮੈਚ ਵੀ ਵੱਡੇ ਹੋਣਗੇ ਜਿਹੜੀਆਂ ਆਈਸੀਐਲ ਦੇ ਟੀਮਾਂ ਨੇ ਤੇ ਅਸੀਂ ਤੁਹਾਨੂੰ ਉਸ ਇੱਕ ਮੈਚ ਦਾ ਕਰਾਇਆ ਵੀ ਦਿਆ ਕਰਾਂਗੇ ਗਰਾਊਂਡ ਦਾ 20 ਲੱਖ ਰੁਪਈਆ ਇੱਕ ਮੈਚ ਦਾ ਤੇ ਆ ਮੈਂ ਕਹਿੰਦਾ ਸੀ ਇੰਨਾ ਵਧੀਆ ਗਰਾਊਂਡ ਹੈ ਆਪਾਂ ਇਹ ਵੀ ਵਿੱਚ ਕਰਦੀ ਉਹਨੇ ਸੋ ਇਹ ਗਰਾਊਂਡ ਨੂੰ ਵੀ ਅਸੀਂ ਆਇਆ ਇਸ ਅੱਲਾ ਦੇ ਵਿੱਚ ਅਸੀਂ ਕਰਦੇ ਬੈਠਣ ਦਾ ਦੇ ਕੋਈ ਸਾਰਾ ਪ੍ਰਬੰਧ ਹੈ ਹੈਲੋ ਉਹ ਗੁਰੂ ਗੋਬਿੰਦ ਸਿੰਘ ਸਟੇਡੀਅਮ ਬਾਰੇ ਗੱਲ ਕਰਨ ਆਏ ਸੀਗੇ ਅਸੀਂ ਕਿਹਾ ਮੈਡੀ ਸਰ ਨੂੰ ਕਿਹਾ ਇਸ ਕੁੰਗਰਾਲੀ ਰਾਜਪੂਤਾਂ ਦੇ ਜਿਹੜਾ ਗਰਾਊਂਡ ਹੈ ਇਹਨੂੰ ਵੀ ਇਹਦੇ ਵਿੱਚ ਕਰੋ ਤੇ ਆਈਸੀਐਲ ਚ ਸਾਡੇ ਮੁੰਡੇ ਜਾਣ ISL ਚ ਸਾਡੇ ਮੁੰਡੇ ਖੇਡਣ ਇੱਥੇ ਗਰਾਊਂਡ ਪਰ ਆ ਹੋਵੇ ਵੀ ਹਾਂ ਅੱਜ ਬਈ ਮੈਚ ਹੈ ਲਾਈਟਾਂ ਹੈਗੀਆਂ ਉਹ ਆਪੀ ਲਾ ਲੈਣਗੇ ਸਾਰਾ ਕੁਝ ਉਹ ਸਾਡਾ ਕੰਮ ਹੈ ਅਸੀਂ ਮਾਲਪੁਰ ਵਾਲਾ ਸਟੇਡੀਅਮ ਲਿਆ ਉਹਨਾਂ ਨੇ ਸੱਤੋ ਤੇ ਮਾਲਪੁਰ ਵਾਲਾ ਸਟੇਡੀਅਮ ਲਿਆ ਇੱਥੇ ਪ੍ਰੈਕਟਿਸ ਹੋਇਆ ਕਰੇ ਰਾਤ ਨੂੰ ਇੱਥੇ ਬੱਚੇ ਆ ਕੇ ਆਪਣਾ ਆਪਣਾ ਟਰੈਕ ਐਂਡ ਫੀਲਡ ਵਾਲੇ ਟਰੈਕ ਐਂਡ ਫੀਲਡ ਵਾਲੇ ਗੋਲੇ ਵਾਲੇ ਗੋਲਾ ਸੱਟਣ ਭੱਜਣ ਵਾਲੇ ਭੱਜਣ ਤੇ ਇਦਾਂ ਦਾ ਮਾਹੌਲ ਪੰਜਾਬ ਨੂੰ ਚਾਹੀਦਾ ਜੀ ਇਸ ਤੋਂ ਪਹਿਲਾਂ ਤਾਂ ਹੋਰ ਹੀ ਫੰਕਸ਼ਨ ਹੁੰਦੇ ਸੀ ਆਹ ਕੱਲੀ ਰੈਲੀਆਂ ਹੁੰਦੀਆਂ ਸੀ ਹੋਰ ਤਾਂ ਕੋਈ ਫੰਕਸ਼ਨ ਹੀ ਨਹੀਂ ਹੁੰਦੇ ਸੀ ਕੋਈ ਨਿਯੁਕਤੀ ਵੰਡ ਨਿਯੁਕਤੀ ਪੱਤਰ ਵੰਡਣ ਵਾਲਾ ਕੋਈ ਪ੍ਰੋਗਰਾਮ ਹੋਇਆ ਨਾ ਕਿਸੇ ਦਾ ਕੋਈ ਦਿੱਤੀ ਹੋਈ ਨਹੀਂ ਸਾਡੇ ਕੋਲੇ ਆਈਐਸਐਲ ਵਾਲੇ ਆਏ ਸੀਗੇ ਮੁੰਡੇ ਜਾਣਦੇ ਹੋਣਗੇ ਇਹ ਇੰਡੀਅਨ ਸੌਕਰ ਲੀਗ ਜਿਹੜੀ ਚੱਲਦੀ ਹੈ ਉਹ ਕਹਿੰਦੇ ਸਾਨੂੰ ਗਰਾਊਂਡ ਦੇ ਦਿਓ ਵਧੀਆ ਵਧੀਆ ਅਸੀਂ ਗਰਾਊਂਡ ਵੀ ਸਾਰੇ ਠੀਕ ਕਰਾਂਗੇ ਤੇ ਉੱਥੇ ਮੈਚ ਵੀ ਜਿਹੜੇ ਜਿਵੇਂ ਆਈਪੀਐਲ ਚੱਲਦੀ ਹੈ ਮੈਚ ਵੀ ਵੱਡੇ ਹੋਣਗੇ ਜਿਹੜੀਆਂ ਆਈਸੀਐਲ ਦੇ ਟੀਮਾਂ ਨੇ ਤੇ ਅਸੀਂ ਤੁਹਾਨੂੰ ਉਸ ਇੱਕ ਮੈਚ ਦਾ ਕਿਰਾਇਆ ਵੀ ਦੇ ਦਰਾਂਗੇ ਗਰਾਊਂਡ ਦਾ 20 ਲੱਖ ਰੁਪਏ ਇੱਕ ਮੈਚ ਦਾ ਤੇ ਮੈਂ ਕਹਿੰਦਾ ਸੀ ਇਹ ਇੰਨਾ ਵਧੀਆ ਗਰਾਊਂਡ ਹੈ ਆਪਾਂ ਇਹ ਵੀ ਵਿੱਚ ਕਰ ਦਈ ਉਹਦੇ ਸੋ ਇਹ ਗਰਾਊਂਡ ਨੂੰ ਵੀ ਅਸੀਂ ਆਈਐਸਐਲ ਦੇ ਵਿੱਚ ਅਸੀਂ ਕਰਦੇ ਬੈਠਣ ਦਾ ਦੇਖੋ ਸਾਰਾ ਪ੍ਰਬੰਧ ਹੈ ਹਲੋ ਉਹ ਗੁਰੂ ਗੋਬਿੰਦ ਸਿੰਘ ਸਟੇਡੀਅਮ ਬਾਰੇ ਗੱਲ ਕਰਨ ਆਏ ਸੀਗੇ ਅਸੀਂ ਕਿਹਾ ਮੈਡੀ ਸਾਹਿਬ ਨੂੰ ਕਿ ਐ ਐਸ ਘੰਗਰਾਲੀ ਰਾਜਪੂਤਾਂ ਦੇ ਜਿਹੜਾ ਗਰਾਊਂਡ ਹੈ ਇਹਨੂੰ ਵੀ ਇਹਦੇ ਵਿੱਚ ਕਰੋ ਤੇ ਆਈਸੀਐਲ ਚ ਸਾਡੇ ਮੁੰਡੇ ਜਾਣ ISL ਚ ਸਾਡੇ ਮੁੰਡੇ ਖੇਡਣ ਇੱਥੇ ਗਰਾਊਂਡ ਪਰ ਆਇਆ ਹੋਵੇ ਵੀ ਹਾਂ ਅੱਜ ਬਈ ਮੈਚ ਐ ਲਾਈਟਾਂ ਹੈਗੀਆਂ ਉਹ ਆਪੀ ਲਾ ਲੈਣਗੇ ਸਾਰਾ ਕੁਝ ਉਹਨੇ ਸਾਡਾ ਕੰਮ ਹੈਗੇ ਅਸੀਂ ਮਾਲਪੁਰ ਵਾਲਾ ਸਟੇਡੀਅਮ ਲਿਆ ਉਹਨਾਂ ਨੇ ਸੱਥੋ ਤੇ ਮਾਲਪੁਰ ਵਾਲਾ ਸਟੇਡੀਅਮ ਲਿਆ ਇੱਥੇ ਪ੍ਰੈਕਟਿਸ ਹੋਇਆ ਕਰੇ ਰਾਤ ਨੂੰ ਇੱਥੇ ਬੱਚੇ ਆ ਕੇ ਆਪਣਾ ਆਪਣਾ ਟਰੈਕ ਐਂਡ ਫੀਲਡ ਵਾਲੇ ਟਰੈਕ ਐਂਡ ਫੀਲਡ ਵਾਲੇ ਗੋਲੇ ਵਾਲੇ ਗੋਲਾ ਸਿੱਟਣ ਭੱਜਣ ਵਾਲੇ ਭੱਜਣ ਤੇ ਇਹ ਇਦਾਂ ਦਾ ਮਾਹੌਲ ਪੰਜਾਬ ਨੂੰ ਚਾਹੀਦਾ ਜੀ ਇਹ ਤੋਂ ਪਹਿਲਾਂ ਤਾਂ ਹੋਰ ਹੀ ਫੰਕਸ਼ਨਸ ਹੁੰਦੇ ਸੀ ਆਹ ਕੱਲੀ ਰੈਲੀਆਂ ਹੁੰਦੀਆਂ ਸੀ ਹੋਰ ਤਾਂ ਕੋਈ ਫੰਕਸ਼ਨ ਹੀ ਨਹੀਂ ਹੁੰਦੇ ਸੀ ਕੋਈ ਨਿਯੁਕਤੀ ਵੰਡ ਨਿਯੁਕਤੀ ਪੱਤਰ ਵੰਡਣ ਵਾਲਾ ਕੋਈ ਪ੍ਰੋਗਰਾਮ ਹੋਇਆ ਨਾ ਕਿਸੇ ਨੂੰ ਕੋਈ ਦਿੱਤੀ ਹੋਈ ਨਹੀਂ ਸਾਡੇ ਕੋਲੇ ਆਈਐਸਐਲ ਵਾਲੇ ਆਏ ਸੀਗੇ ਮੁੰਡੇ ਜਾਣਦੇ ਹੋਣਗੇ ਇਹ ਇੰਡੀਅਨ ਫੁੱਟਬਾਲ ਲੀਗ ਜਿਹੜੀ ਚੱਲਦੀ ਹੈ ਉਹ ਕਹਿੰਦੇ ਸਾਨੂੰ ਗਰਾਊਂਡ ਦੇ ਦਿਓ ਵਧੀਆ ਵਧੀਆ ਅਸੀਂ ਗਰਾਊਂਡ ਵੀ ਸਾਰੇ ਠੀਕ ਕਰਾਂਗੇ ਤੇ ਉੱਥੇ ਮੈਚ ਵੀ ਜਿਹੜੇ ਜਿਵੇਂ ਆਈਪੀਐਲ ਚੱਲਦੀ ਹੈ ਮੈਚ ਵੀ ਵੱਡੇ ਹੋਣਗੇ ਜਿਹੜੀਆਂ ਆਈਸੀਐਲ ਦੇ ਟੀਮਾਂ ਨੇ ਤੇ ਅਸੀਂ ਤੁਹਾਨੂੰ ਉਸ ਇੱਕ ਮੈਚ ਦਾ ਕਰਾਇਆ ਵੀ ਦਿਆ ਕਰਾਂਗੇ ਗਰਾਊਂਡ ਦਾ 20 ਲੱਖ ਰੁਪਈਆ ਇੱਕ ਮੈਚ ਦਾ ਤੇ ਆ ਮੈਂ ਕਹਿੰਦਾ ਸੀ ਇੰਨਾ ਵਧੀਆ ਗਰਾਊਂਡ ਹੈ ਆਪਾਂ ਇਹ ਵੀ ਵਿੱਚ ਕਰਦੀ ਉਹਦੇ ਸੋ ਇਹ ਗਰਾਊਂਡ ਨੂੰ ਵੀ ਅਸੀਂ ਆਈਐਸਐਲ ਦੇ ਵਿੱਚ ਅਸੀਂ ਕਰਦੇ ਬੈਠਣ ਦਾ ਤੇ ਕੋਈ ਸਾਰਾ ਪ੍ਰਬੰਧ ਹੈ ਹੈਲੋ ਉਹ ਗੁਰੂ ਗੋਬਿੰਦ ਸਿੰਘ ਸਟੇਡੀਅਮ ਬਾਰੇ ਗੱਲ ਕਰਨ ਆਏ ਸੀਗੇ ਅਸੀਂ ਕਿਹਾ ਮੈਡੀ ਸਰ ਨੂੰ ਕਿਹਾ ਐ ਇਸ ਘੰਗਰਾਲੀ ਰਾਜਪੂਤਾਂ ਦੇ ਮੈਂ ਜਿਹੜਾ ਗਰਾਊਂਡ ਹੈ ਇਹਨੂੰ ਵੀ ਇਹਦੇ ਵਿੱਚ ਕਰੋ ਤੇ ਆਈਸੀਐਲ 'ਚ ਸਾਡੇ ਮੁੰਡੇ ਜਾਣ ਆਈਐਸਐਲ 'ਚ ਸਾਡੇ ਮੁੰਡੇ ਖੇਡਣ ਇੱਥੇ ਗਰਾਊਂਡ ਪਰ ਆ ਹੋਵੇ ਵੀ ਹਾਂ ਅੱਜ ਬਈ ਮੈਚ ਹੈ ਲਾਈਟਾਂ ਹੈਗੀਆਂ ਉਹ ਆਪ ਹੀ ਲਾ ਲੈਣਗੇ ਸਾਰਾ ਕੁਝ ਉਹਨੇ ਸਾਡਾ ਕੰਮ ਹੈ ਅਸੀਂ ਮਾਲਪੁਰ ਵਾਲਾ ਸਟੇਡੀਅਮ ਲਿਆ ਉਹਨਾਂ ਨੇ ਸੱਥੋ ਤੇ ਮਾਲਪੁਰ ਵਾਲਾ ਸਟੇਡੀਅਮ ਲਿਆ ਇੱਥੇ ਪ੍ਰੈਕਟਿਸ ਹੋਇਆ ਕਰੇ ਰਾਤ ਨੂੰ ਇੱਥੇ ਬੱਚੇ ਆ ਕੇ ਆਪਣਾ ਆਪਣਾ ਟਰੈਕ ਐਂਡ ਫੀਲਡ ਵਾਲੇ ਟਰੈਕ ਐਂਡ ਫੀਲਡ ਵਾਲੇ ਗੋਲੇ ਵਾਲੇ ਗੋਲਾ ਸੱਟਣ ਭੱਜਣ ਵਾਲੇ ਭੱਜਣ ਤੇ ਇਹ ਇਦਾਂ ਦਾ ਮਾਹੌਲ ਪੰਜਾਬ ਨੂੰ ਚਾਹੀਦਾ ਜੀ ਇਹ ਤੋਂ ਪਹਿਲਾਂ ਤਾਂ ਹੋਰ ਹੀ ਫੰਕਸ਼ਨ ਹੁੰਦੇ ਸੀ ਆਹ ਖਾਲੀ ਰੈਲੀਆਂ ਹੁੰਦੀਆਂ ਸੀ ਹੋਰ ਤਾਂ ਕੋਈ ਫੰਕਸ਼ਨ ਹੀ ਨਹੀਂ ਹੁੰਦੇ ਸੀ ਕੋਈ ਨਿਯੁਕਤੀ ਵੰਡ ਨਿਯੁਕਤੀ ਪੱਤਰ ਵੰਡਣ ਵਾਲਾ ਕੋਈ ਪ੍ਰੋਗਰਾਮ ਹੋਏ ਨਾ ਕਿਸੇ ਦਾ ਕੋਈ ਦਿੱਤੀ ਹੋਈ ਨਹੀਂ